ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਬਹੁਤ ਹੀ ਸੋਹਣਾ ਡਿਜ਼ਾਈਨ। ਇਹ ਬਹੁਤ ਹੀ ਜ਼ਿਆਦਾ ਸੌਖਾ ਡਿਜ਼ਾਈਨ ਆ ਤੇ ਬਣ ਕੇ ਵੀ ਬਹੁਤ ਸੋਹਣਾ ਤਿਆਰ ਹੁੰਦਾ ਆ ਤੇ ਇਹਨੂੰ ਕੋਈ ਵੀ ਬਹੁਤ ਆਸਾਨੀ ਨਾਲ ਬਣਾ ਸਕਦਾ। ਨਿਊ ਬਿਗਨਰ ਤਾਂ ਇਹਨੂੰ ਬਹੁਤ ਆਸਾਨੀ ਨਾਲ ਬਣਾ ਸਕਦੇ ਆ। ਤੁਸੀਂ ਕਿਸੇ 'ਚ ਵੀ ਇਹ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ, ਜਾਕਟ 'ਚ ਵੀ ਪਾ ਸਕਦੇ ਹੋ, ਬਲਾਊਜ਼ 'ਚ ਪਾ ਸਕਦੇ ਹੋ, ਸਕੀਵੀ 'ਚ ਪਾ ਸਕਦੇ ਹੋ, ਕੋਟੀ 'ਚ ਵੀ ਪਾ ਸਕਦੇ ਹੋ, ਮਫਰਲ 'ਚ ਵੀ ਪਾ ਸਕਦੇ ਹੋ, ਕਿਸੇ 'ਚ ਵੀ ਇਹ ਡਿਜ਼ਾਈਨ ਪਾ ਸਕਦੇ ਹੋ। ਇਹਨੂੰ ਬਣਾਉਣ ਲਈ ਜੀ ਤੁਸੀਂ ਛੇ ਛੇ ਦੇ ਮਲਟੀਪਲ ਨਾਲ ਫੰਦੇ ਲੈਣੇ ਨੇ ਤੇ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੁੰਦਾ, ਤੁਸੀਂ ਦੇਖ ਹੀ ਸਕਦੇ ਹੋ। ਤੁਸੀਂ ਪਹਿਲਾਂ ਬਾਰਡਰ ਬਣਾ ਕੇ ਤਿਆਰ ਕਰ ਲੈਣਾ ਆ। ਬਾਰਡਰ ਬਣਾਉਣ ਤੋਂ ਬਾਅਦ ਆਪਾਂ ਤੁਹਾਨੂੰ ਪਹਿਲੀ ਸਿਲਾਈ ਦੱਸਦੇ ਹਾਂ ਕਿਸ ਤਰ੍ਹਾਂ ਪਊਗੀ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਬਿਲਕੁਲ ਵੀ ਨਾ ਭੁੱਲਿਓ। ਚਲੋ ਜੀ, ਵੀਡੀਓ ਸਟਾਰਟ ਕਰਦੇ ਹਾਂ। ਫਸਟ ਰੋ ਜੀ ਆਪਾਂ ਬਣਾ ਕੇ ਤੁਹਾਨੂੰ ਦੱਸਦੇ ਹਾਂ। ਸਿੱਧੀ ਸਾਈਡ ਤੋਂ ਹੀ ਇਹ ਤਿਆਰ ਹੋਣੀ ਆ ਬਣ ਕੇ, ਤੁਸੀਂ ਦੇਖਿਓ ਬਹੁਤ ਸੋਹਣਾ ਲੱਗਦਾ ਬਣਿਆ ਹੋਇਆ ਜੀ। ਪਹਿਲਾਂ ਆਪਾਂ ਪੱਟੀ ਬਣਾ ਕੇ ਤਿਆਰ ਕਰਾਂਗੇ। ਹੁਣ ਦੇਖੋ ਜੀ, ਇੱਥੋਂ ਡਿਜ਼ਾਈਨ ਸ਼ੁਰੂ ਹੋਊਗਾ। ਪਹਿਲੇ ਤਿੰਨ ਫੰਦੇ ਨੇ ਜਿਹੜੇ ਉਹ ਆਪਾਂ ਸਿੱਧੇ ਬਣਾਉਣੇ ਨੇ। ਫਿਰ ਜਿਹੜਾ ਆਹ ਵਾਲਾ ਫੰਦਾ, ਇਹਨੂੰ ਜਿਹੜੇ ਆ ਦੋ ਫੰਦੇ ਨੇ ਜੀ, ਇਹਨਾਂ ਤੇ ਆਪਾਂ ਤਿੰਨ ਫੰਦੇ ਬਣਾ ਕੇ ਤਿਆਰ ਕਰਨੇ ਨੇ। ਦੇਖੋ ਇਸ ਤਰ੍ਹਾਂ, ਫਿਰ ਧਾਗੇ ਨੂੰ ਇਸ ਤਰ੍ਹਾਂ ਇਹਦੇ ਉੱਤੇ ਲਪੇਟਾਂਗੇ, ਉਸੇ ਵਿੱਚ ਹੀ ਦੁਬਾਰੇ ਪਾ ਕੇ ਉਸੇ ਫੰਦੇ ਵਿੱਚ ਕੱਢ ਦਾਂਗੇ। ਇਹ ਤੇ ਵੀ ਇਸ ਤਰ੍ਹਾਂ ਹੀ ਕਰਨਾ। ਇਹ ਥੋੜ੍ਹਾ ਜਿਹਾ ਲੂਜ਼ ਰੱਖਣਾ ਜੀ ਤੁਸੀਂ, ਇਹ ਨਾ ਹੋਵੇ ਵੀ ਤੁਸੀਂ ਟਾਈਟ ਟਾਈਟ ਬਣਾ ਲਓ, ਬਿਲਕੁਲ ਲੂਜ਼ ਰੱਖਣਾ ਆ ਇਹ ਫੰਦਾ ਤੁਸੀਂ। ਦੇਖੋ ਜੀ, ਪਹਿਲਾਂ ਤਿੰਨ ਫੰਦੇ ਆਪਾਂ ਸਿੱਧੇ ਬੁਣੇ, ਫਿਰ ਦੋ ਫੰਦਿਆਂ ਉੱਤੇ ਆਪਾਂ ਤਿੰਨ ਫੰਦੇ ਬਣਾਤੇ, ਇੱਕ ਤੇ ਫਿਰ ਤਿੰਨ ਵਾਰ ਬਣਾਇਆ, ਫਿਰ ਦੂਜੇ ਤੇ ਫਿਰ ਤਿੰਨ ਵਾਰ ਬਣਾਇਆ। ਫਿਰ ਇਸੇ ਤਰ੍ਹਾਂ ਜੀ ਚਾਰ ਫੰਦੇ ਆਪਾਂ ਫਿਰ ਸਿੱਧੇ ਬਣਾਵਾਂਗੇ।
ਠੀਕ ਆ ਜੀ, ਚਾਰ ਫੰਦੇ ਸਿੱਧੇ ਬਣਾਉਣ ਤੋਂ ਬਾਅਦ ਫਿਰ ਫੇਰ ਆਪਾਂ ਉਸੇ ਤਰ੍ਹਾਂ ਰਿਪੀਟ ਪੈਟਰਨ ਸਟਾਰਟ ਹੋ ਜਾਊਗਾ ਆਪਣਾ। ਪੈਟਰਨ ਸਟਾਰਟ ਹੋ ਗਿਆ। ਇਸ ਤਰ੍ਹਾਂ ਕੱਢਾਂਗੇ ਚੋਂ, ਸਿਲਾਈ ਚੋਂ ਕੱਢਣਾ ਨਹੀਂ, ਫੇਰ ਧਾਗਾ ਇਹਦੇ ਉੱਪਰ ਘੁਮਾਵਾਂਗੇ, ਸਿਲਾਈ ਵਿੱਚ ਪਾ ਕੇ ਬੁਣ ਕੇ ਕੰਪਲੀਟ ਕਰ ਦਾਂਗੇ। ਦੂਜੇ ਤੇ ਫੇਰ ਇਸੇ ਤਰ੍ਹਾਂ ਕਰਨਾ ਜੀ। ਫੰਦੇ ਨੂੰ ਬਹੁਤ ਆਪਾਂ ਲੂਜ਼ ਰੱਖਣਾ ਆ, ਬਹੁਤਾ ਟਾਈਟ ਵੀ ਨਹੀਂ ਰੱਖਣਾ। ਥੋੜ੍ਹਾ ਜਿਹਾ ਲੂਜ਼ ਹੋਊਗਾ ਤਾਂ ਡਿਜ਼ਾਈਨ ਫਿਰ ਬਹੁਤ ਸੋਹਣਾ ਬਣ ਕੇ ਆਉਂਦਾ, ਤੁਸੀਂ ਦੇਖ ਹੀ ਸਕਦੇ ਹੋ। ਫਿਰ ਫੇਰ ਆਪਾਂ ਚਾਰ ਫੰਦੇ ਸਿੱਧੇ ਬੁਣ ਲੈਣੇ ਨੇ। ਫੇਰ ਫੇਰ ਆਪਾਂ ਜੀ ਦੋ ਫੰਦਿਆਂ ਤੇ ਤਿੰਨ ਬਣਾਵਾਂਗੇ, ਪਹਿਲਾਂ ਇੱਕ ਤੋਂ, ਫਿਰ ਦੂਜੇ ਤੇ ਫੇਰ ਇੱਕ ਤੋਂ ਤਿੰਨ ਬਣਾਵਾਂਗੇ। ਫਿਰ ਫੇਰ ਚਾਰ ਫੰਦੇ ਆਪਾਂ ਸਿੱਧੇ ਬੁਣ ਦਾਂਗੇ। ਇਸੇ ਤਰ੍ਹਾਂ ਇਹ ਸਾਰੀ ਸਿਲਾਈ ਬਣਾ ਕੇ ਕੰਪਲੀਟ ਕਰ ਲੈਣੀ ਆ। ਦੇਖੋ ਜੀ, ਮੈਂ ਪਿਛਲੇ ਜਿਹੜਾ ਪੱਲਾ ਸੀ ਮੈਂ ਉਹਦੇ ਪੰਜਾਹ ਫੰਦੇ ਲੈਤੇ ਸੀ ਤੇ ਮੂਹਰਲੇ ਦੇ ਮੈਂ ਪੱਚੀ ਲੈਤੇ ਨੇ। ਤੁਸੀਂ ਆਪਦੇ ਅਕੋਰਡਿੰਗ, ਤੁਸੀਂ ਐਕਸਲ ਸਾਈਜ਼ ਬਣਾਉਣਾ ਜਾਂ ਡਬਲ ਐਕਸਲ ਬਣਾਉਣਾ, ਤੁਸੀਂ ਆਪਦੇ ਅਕੋਰਡਿੰਗ ਰੱਖ ਸਕਦੇ ਹੋ। ਇਹ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਕੇ ਤੁਹਾਨੂੰ ਦਿਖਾਉਂਦੇ ਆ। ਹੁਣ ਆ ਗਏ ਜੀ ਆਪਾਂ ਸੈਕਿੰਡ ਰੋ 'ਚ ਉਲਟੀ ਸਾਈਡ। ਉਲਟੀ ਸਾਈਡ ਆਪਾਂ ਕਿੱਦਾਂ ਬਣਾਉਣੀ ਆ? ਬੈਕ ਤੇ ਜਿਹੜੇ ਜੀ ਤਿੰਨ ਫੰਦੇ ਸੀ ਉਹ ਆਪਾਂ ਉਲਟੇ ਬੁਣ ਲੈਣੇ ਨੇ। ਜਿਹੜੇ ਆਪਾਂ ਆਹ ਜੀ ਤਿੰਨ ਫੰਦੇ ਬਣਾਏ ਸੀ, ਇਹਨਾਂ ਨੂੰ ਤਿੰਨਾਂ ਨੂੰ ਇਸੇ ਤਰ੍ਹਾਂ ਹੀ ਲੈ ਲੈਣਾ ਆ। ਜਿਹੜੇ ਦੂਜਾ ਫੰਦੇ ਸੀ ਉਹਨਾਂ ਨੂੰ ਵੀ ਆਪਾਂ ਉਸੇ ਤਰ੍ਹਾਂ ਲੈ ਲੈਣੇ ਆ, ਬਿਨਾਂ ਬੁਣੇ ਹੀ ਸਕਿੱਪ ਕਰ ਲੈਣੇ ਨੇ, ਕਹਿਣ ਦਾ ਮਤਲਬ ਜੀ। ਫੇਰ ਆਪਾਂ ਫੇਰ ਚਾਰ ਫੰਦੇ ਉਸੇ ਤਰ੍ਹਾਂ ਬੁਣਾਂਗੇ। ਚਾਰ ਫੰਦੇ ਬੁਣਨ ਤੋਂ ਬਾਅਦ ਫਿਰ ਆਪਾਂ ਇਹ ਫੇਰ ਉਸੇ ਤਰ੍ਹਾਂ ਸਲਿੱਪ ਕਰ ਲਾਂਗੇ। ਠੀਕ ਆ ਜੀ, ਇਹ ਦੋ ਫੰਦੇ ਜਿਹੜੇ ਆਪਾਂ ਤਿੰਨ ਬਣਾਏ ਸੀ ਇਹ ਤਿੰਨੇ ਸਲਿੱਪ ਕਰਨੇ ਨੇ ਤੇ ਬਾਕੀ ਜਿਹੜੇ ਚਾਰ ਬੁਣੇ ਹੋਏ ਨੇ ਉਹਨਾਂ ਨੂੰ ਆਪਾਂ ਉਸੇ ਤਰ੍ਹਾਂ ਬੁਣਦੇ ਜਾਣਾ। ਉਲਟੀ ਸਿਲਾਈ ਸਾਰੀ ਇਸੇ ਤਰ੍ਹਾਂ ਬਣਾ ਕੇ ਆਪਾਂ ਕੰਪਲੀਟ ਕਰ ਲੈਣੀ ਆ। ਫੇਰ ਆਪਾਂ ਇਹਨਾਂ ਨੂੰ ਸਲਿੱਪ ਕਰ ਲਾਂਗੇ। ਅਗਲੇ ਚਾਰ ਫੰਦਿਆਂ ਨੂੰ ਉਸੇ ਤਰ੍ਹਾਂ ਆਪਾਂ ਬੁਣ ਲਾਂਗੇ।
ਉਲਟੀ ਸਿਲਾਈ ਜਿਹੜੀ ਆ ਜੀ ਸਾਰੀ ਇਸੇ ਤਰ੍ਹਾਂ ਬਣਾ ਕੇ ਕੰਪਲੀਟ ਕਰ ਲੈਣੀ ਆ। ਹੁਣ ਅੱਗੇ ਜੀ ਆਪਾਂ ਤੀਜੀ ਰੋ 'ਚ, ਥਰਡ ਰੋ 'ਚ ਆ ਗਏ ਆਪਾਂ। ਦੋ ਫੰਦੇ ਸਿੱਧੇ ਬੁਣਨ ਤੋਂ ਬਾਅਦ ਦੋ ਫੰਦੇ ਸਿੱਧੇ ਬੁਣ ਲਏ। ਹੁਣ ਜਿਹੜੇ ਇਹ ਦੋ ਫੰਦੇ ਨੇ ਇਹਨਾਂ ਨੂੰ ਆਪਾਂ ਕਰਾਂਗੇ ਸਲਿੱਪ ਜੀ। ਇਹਨਾਂ ਫੰਦਿਆਂ ਨੂੰ ਉਤਾਰ ਲਾਂਗੇ। ਪਹਿਲੇ ਜਿਹੜੇ ਆ ਤਿੰਨ ਬਣਾਏ ਸੀ ਨਾ ਆਪਾਂ ਘੁਮਾ ਕੇ ਦੋ ਫੰਦੇ, ਉਹਨਾਂ ਚੋਂ ਤਿੰਨਾਂ ਨੂੰ ਉਤਾਰ ਕੇ ਜਿਹੜੇ ਫੰਦੇ ਆਪਾਂ ਸਲਿੱਪ ਕਰੇ ਸੀ ਉਹਨਾਂ ਨੂੰ ਪਿੱਛੇ ਲੈ ਆਵਾਂਗੇ ਤੇ ਇਹਨਾਂ ਨੂੰ ਅੱਗੇ ਦੀ ਸਾਈਡ ਪਾ ਲਵਾਂਗੇ। ਹੁਣ ਜੀ ਇਹਨਾਂ ਤਿੰਨ ਦਾ ਆਪਾਂ ਇੱਕ ਬਣਾ ਦਾਂਗੇ। ਮੈਨੂੰ ਤਾਂ ਦੇਖੋ ਜੀ ਇਹੀ ਤਰੀਕਾ ਸੌਖਾ ਲੱਗਦਾ। ਬਹੁਤੇ ਕੀ ਕਰਦੇ ਨੇ, ਪਹਿਲਾਂ ਇਹ ਫੰਦਿਆਂ ਨੂੰ ਸਲਿੱਪ ਕਰ ਲੈਂਦੇ ਨੇ, ਮੈਨੂੰ ਪਰ ਇਹ ਸੌਖਾ ਲੱਗਦਾ। ਇਹਦੇ ਨਾਲ ਜਿਵੇਂ ਧਾਗਾ ਥੋੜ੍ਹੇ ਪਾੜ ਜਾਂਦਾ ਹੈ ਨਾ, ਉਹਦੇ 'ਚ ਦਿੱਕਤ ਨਹੀਂ ਆਉਂਦੀ। ਫਿਰ ਫਿਰ ਦੇਖੋ ਆਪਾਂ ਫੇਰ ਇਹਨਾਂ ਤਿੰਨ ਫੰਦਿਆਂ ਨੂੰ ਲਾ ਲਵਾਂਗੇ ਸਿਲਾਈ ਤੋਂ, ਇਹ ਦੋ ਫੰਦਿਆਂ ਨੂੰ ਅੱਗੇ ਦੀ ਲੈ ਕੇ ਆਵਾਂਗੇ, ਇਹਨੂੰ ਫੇਰ ਸਿਲਾਈ 'ਚ ਪਾ ਦਾਂਗੇ। ਹੁਣ ਜਿਹੜੇ ਪਹਿਲਾਂ ਅੱਗੇ ਲੈ ਕੇ ਆਂਦੇ ਨੇ ਫੰਦੇ, ਉਹਨਾਂ ਨੂੰ ਦੋਨਾਂ ਨੂੰ ਬੁਣ ਦਾਂਗੇ ਤੇ ਇਹਨਾਂ ਨੂੰ ਤਿੰਨ ਤੋਂ ਇੱਕ ਫੰਦਾ ਬਣਾ ਦਾਂਗੇ। ਦੇਖੋ ਹੁਣ ਇਹ ਦੋ ਫੰਦੇ ਲਾ ਲਾਂਗੇ ਇਸ ਤਰ੍ਹਾਂ, ਇਹ ਫੰਦਿਆਂ ਨੂੰ ਲਾ ਕੇ ਇਸ ਤਰ੍ਹਾਂ ਇਹ ਫੰਦਿਆਂ ਨੂੰ ਪਿੱਛੇ ਲੈ ਕੇ ਆਉਣਾ ਜੀ ਤੇ ਇਹਨੂੰ ਅੱਗੇ ਲੈ ਕੇ ਆਉਣਾ। ਜੇ ਤੁਹਾਡੇ ਫੰਦੇ ਲੂਜ਼ ਹੋਣਗੇ ਨਾ ਤਾਂ ਤੁਹਾਨੂੰ ਬੁਣਨ 'ਚ ਬਹੁਤ ਜ਼ਿਆਦਾ ਆਸਾਨੀ ਰਹੂਗੀ। ਇਹਨੂੰ ਬੁਣ ਦਾਂਗੇ। ਫੇਰ ਉਸੇ ਤਰ੍ਹਾਂ ਰਿਪੀਟ ਕਰਨਾ ਜੀ, ਇਹਨੂੰ ਲਾ ਲਾਂਗੇ, ਇਹ ਦੋ ਫੰਦਿਆਂ ਨੂੰ ਅੱਗੇ ਲੈ ਕੇ ਆਵਾਂਗੇ ਤੇ ਜਿਹੜਾ ਤਿੰਨ ਸੀ, ਇੱਕ ਤੋਂ ਤਿੰਨ ਬਣਾਏ ਸੀ ਫੰਦੇ, ਉਹਨਾਂ ਨੂੰ ਪਿੱਛੇ ਲੈ ਆਵਾਂਗੇ। ਪਹਿਲਾਂ ਜਿਹੜੇ ਹੁਣ ਅੱਗੇ ਲੈ ਕੇ ਆਏ ਸੀ ਨਾ, ਉਹ ਫੰਦਿਆਂ ਨੂੰ ਬੁਣ ਦਾਂਗੇ। ਸਾਰੀ ਸਿਲਾਈ ਇਸੇ ਤਰ੍ਹਾਂ ਬਣਾ ਕੇ ਕੰਪਲੀਟ ਕਰ ਦੇਣੀ ਆ ਤੁਸੀਂ। ਇੱਕ ਵਾਰ ਫਿਰ ਸਮਝ ਲਵੋ ਜੀ, ਇਹ ਦੋ ਫੰਦਿਆਂ ਨੂੰ ਤੁਸੀਂ ਇਸ ਤਰ੍ਹਾਂ ਲਾ ਵੀ ਸਕਦੇ ਹੋ। ਇਹਨਾਂ ਨੂੰ ਪਿੱਛੇ ਲੈ ਕੇ ਆਉਣਾ ਜਿਹੜੇ ਦੋ ਫੰਦੇ ਲਾਏ ਨੇ ਇਸ ਤਰ੍ਹਾਂ। ਜਿਹੜੇ ਇਹ ਤਿੰਨ ਫੰਦੇ ਨੇ ਇਹਨਾਂ ਨੂੰ ਅੱਗੇ ਲੈ ਕੇ ਆਉਣਾ, ਫਿਰ ਇਹਨਾਂ ਤਿੰਨ ਫੰਦਿਆਂ ਦਾ ਇੱਕ ਬਣਾ ਦੇਣਾ। ਜਿਹੜੇ ਬੈਕ ਤੇ ਲੈ ਕੇ ਗਏ ਸੀ ਉਹਨਾਂ ਨੂੰ ਵੀ ਬੁਣ ਦੇਣਾ ਆ।
ਫਿਰ ਫਿਰ ਇਹ ਤਿੰਨ ਫੰਦਿਆਂ ਨੂੰ ਇਸ ਤਰ੍ਹਾਂ ਕਰਕੇ ਜਿਹੜੇ ਪਿੱਛੇ ਦੇ ਦੋ ਫੰਦੇ ਨੇ ਨਾ, ਉਹਨਾਂ ਨੂੰ ਅੱਗੇ ਲੈ ਕੇ ਆਉਣਾ। ਇਹਨਾਂ ਤਿੰਨ ਫੰਦਿਆਂ ਨੂੰ ਪਿੱਛੇ ਲੈ ਆਉਣਾ। ਹੁਣ ਪਹਿਲਾਂ ਉਹ ਦੋ ਫੰਦੇ ਆਪਾਂ ਬੁਣ ਦਾਂਗੇ, ਫਿਰ ਇਦੋਂ ਬਾਅਦ ਤਿੰਨ ਦਾ ਇੱਕ ਬਣਾ ਦਾਂਗੇ। ਬਹੁਤ ਹੀ ਜ਼ਿਆਦਾ ਸੌਖਾ ਡਿਜ਼ਾਈਨ ਆ ਜੀ, ਜੇ ਤੁਸੀਂ ਸਮਝੋ, ਬਣ ਕੇ ਵੀ ਬਹੁਤ ਸੋਹਣਾ ਤਿਆਰ ਹੁੰਦਾ। ਹੁਣ ਆ ਗਏ ਜੀ ਆਪਾਂ ਚੌਥੀ ਸਿਲਾਈ 'ਚ। ਚੌਥੀ ਸਿਲਾਈ ਆ ਜਿਹੜੀ ਉਹ ਸਾਰੀ ਹੋਈ ਉਲਟੀ ਉਲਟੀ ਬਣਾ ਕੇ ਕੰਪਲੀਟ ਕਰ ਦੇਣੀ ਆ। ਸਾਰੀ ਸਿਲਾਈ ਉਲਟੀ ਉਲਟੀ ਬਣਾ ਕੇ ਕਰ ਦੇਣੀ ਆ ਚੌਥੀ ਸਿਲਾਈ। ਹੁਣ ਆ ਗਏ ਜੀ ਆਪਾਂ ਪੰਜਵੀਂ ਸਿਲਾਈ 'ਚ। ਇੱਥੇ ਥੋੜਾ ਜਿਹਾ ਧਿਆਨ ਦਿਓ, ਬਾਕੀ ਸਾਰੀਆਂ ਸਿਲਾਈਆਂ ਸੇਮ ਹੀ ਨੇ। ਪਹਿਲਾਂ ਦੋ ਫੰਦੇ ਆਪਾਂ ਸਿੱਧੇ ਬੁਣ ਲਾਂਗੇ। ਪਹਿਲੀ ਸਿਲਾਈ 'ਚ ਆਪਾਂ ਇੱਕ ਐ ਸਟਿਚ ਦਾ ਬੁਣਨਾ ਹੈ ਤੇ ਤਿੰਨ ਫੰਦੇ ਆਪਾਂ ਉੱਦਾਂ ਬੁਣਨੇ ਨੇ। ਹੁਣ ਦੋ ਫੰਦੇ ਆਪਾਂ ਬੁਣਨ ਤੋਂ ਬਾਅਦ ਦੇਖੋ, ਆਹ ਵਾਲੇ ਫੰਦੇ ਤੇ ਆਪਾਂ ਦੋ ਫੰਦੇ ਬਣਾਵਾਂ, ਤਿੰਨ ਬਣਾਵਾਂਗੇ ਸੌਰੀ। ਘੁਮਾ ਕੇ ਧਾਗਾ, ਫੇਰ ਸਿਲਾਈ ਵਿੱਚ ਉਦਾਂ ਹੀ ਪਾ ਕੇ ਤਿੰਨ ਫੰਦੇ ਬਣਾਤੇ। ਦੇਖੋ ਹੁਣ ਆਪਾਂ ਚਾਰ ਫੰਦੇ ਜੀ ਆਪਾਂ ਸਿੱਧੇ ਬੁਣਾਂਗੇ। ਇੱਕ, ਦੋ, ਤਿੰਨ ਤੇ ਇੱਕ, ਚਾਰ। ਚਾਰ ਫੰਦੇ ਸਿੱਧੇ ਬੁਣਨ ਤੋਂ ਬਾਅਦ ਹੁਣ ਆਪਾਂ ਇਹਨਾਂ ਦੋ ਫੰਦਿਆਂ ਤੇ ਫੇਰ ਇੱਕ ਤੋਂ ਤਿੰਨ ਫੰਦੇ ਬਣਾਵਾਂਗੇ। ਇਹਨੂੰ ਥੋੜ੍ਹਾ ਢਿੱਲਾ ਰੱਖਣਾ, ਲੂਜ਼ ਰੱਖਣਾ ਆ। ਫੇਰ ਧਾਗਾ ਘੁਮਾ ਕੇ ਫੇਰ ਦੇਖੋ ਜੀ, ਇਹਦੇ ਤੇ ਫੇਰ ਆਪਾਂ ਚਾਰ ਹੀ ਬਣਾਉਣੇ ਆ। ਧਾਗਾ ਘੁਮਾਇਆ ਇਦਾਂ। ਇੱਕ ਗੱਲ ਯਾਦ ਰੱਖੋ, ਸਿਲਾਈ ਵਿੱਚੋਂ ਕੱਢਣੀ ਨਹੀਂ, ਸਿਲਾਈ ਵਿੱਚ ਉਸੇ ਤਰ੍ਹਾਂ ਹੀ ਹੋਣਾ ਚਾਹੀਦਾ। ਬਸ ਧਾਗਾ ਸਿਰਫ ਤੁਸੀਂ ਇਸ ਤਰ੍ਹਾਂ ਘੁਮਾ ਕੇ ਫੇਰ ਸਿਲਾਈ ਉਸੇ ਫੰਦੇ ਵਿੱਚ ਪਾ ਕੇ ਕੱਢ ਦੇਣੀ ਆ। ਸਾਰੀ ਸਿਲਾਈ ਇਸੇ ਤਰ੍ਹਾਂ ਪੈਣਾ ਜੀ। ਫੇਰ ਫੇਰ ਆਪਾਂ ਚਾਰ ਫੰਦੇ ਸਿੱਧੇ ਬੁਣਾਂਗੇ, ਫਿਰ ਇਹਨਾਂ ਦੋਵਾਂ ਤੇ ਆਪਾਂ ਫੇਰ ਦੋ ਤਿੰਨ ਫੰਦੇ ਇਹਦੇ ਤੇ, ਤਿੰਨ ਫੰਦੇ ਇਹਦੇ ਤੇ ਬਣਾਵਾਂਗੇ। ਇਹ ਸਾਰੀ ਸਿਲਾਈ ਇਸੇ ਤਰ੍ਹਾਂ ਬਣਾ ਕੇ ਆਪਾਂ ਕੰਪਲੀਟ ਕਰਨੀ ਆ। ਨੈਕਸਟ ਸਿਲਾਈ ਜਿਹੜੀ ਉਲਟੀ ਆ ਜੀ, ਉਹ ਉਸੇ ਤਰ੍ਹਾਂ ਬੁਣਨੀ ਆ। ਜਿਹੜੇ ਫੰਦੇ ਬੁਣੇ ਹੋਣਗੇ ਉਹ ਬੁਣਨੇ ਨੇ, ਜਿਹੜੇ ਸਲਿੱਪ ਕਰੇ ਹੋਏ ਨੇ ਉਹ ਸਲਿੱਪ ਹੀ ਕਰਨੇ ਨੇ ਉਸੇ ਤਰ੍ਹਾਂ। ਜਿੱਦਾਂ ਮੈਂ ਤੁਹਾਨੂੰ ਇੱਕ ਪਾ ਕੇ ਦੱਸ ਦਿੰਨੀ ਆ ਸਿਲਾਈ, ਐਦਾਂ ਇਹ ਫੰਦਾ ਆਪਾਂ ਸਲਿੱਪ ਹੀ ਕਰਨਾ ਲਾਸਟ ਵਾਲਾ ਆ, ਤੇ ਇਹ ਤਿੰਨ ਫੰਦੇ ਆਪਾਂ ਜਿਹੜੇ ਇੱਕ ਤੋਂ ਤਿੰਨ ਬਣਾਏ ਨੇ ਉਹ ਆਪਾਂ ਸਲਿੱਪ ਕਰ ਲਾਂਗੇ ਇਸ ਤਰ੍ਹਾਂ। ਫਿਰ ਇਹ ਤੋਂ ਬਾਅਦ ਚਾਰ ਫੰਦੇ ਆਪਾਂ ਫਿਰ ਬੁਣ ਲੈਣੇ ਨੇ।
ਜਿਹੜੇ ਇਦੋਂ ਅਗਲੇ ਆਪਾਂ ਤਿੰਨ, ਇੱਕ ਤੋਂ ਤਿੰਨ ਬਣਾਏ ਸੀ, ਉਹ ਸਲਿੱਪ ਕਰ ਲੈਣੇ ਨੇ। ਸਾਰੀ ਸਿਲਾਈ ਇਸੇ ਤਰ੍ਹਾਂ ਬਣਾਉਣੀ ਆ ਜੀ ਤੁਸੀਂ। ਦੇਖੋ ਜੀ, ਆਪਾਂ ਸਿੱਧੀ ਸਾਈਡ ਆ ਗਏ। ਪਹਿਲਾਂ ਮੈਂ ਆਪਦਾ ਬੁਣ ਲਿਆ ਸੀ ਬਾਰਡਰ। ਇਦੋਂ ਬਾਅਦ ਦੋ ਫੰਦੇ ਆਪਾਂ ਸਿੱਧੇ ਬੁਣ ਲੈਣੇ ਆ। ਦੋ ਫੰਦੇ ਸਿੱਧੇ ਬੁਣਨ ਤੋਂ ਬਾਅਦ ਇਹਨਾਂ ਤਿੰਨਾਂ ਨੂੰ ਸਕਿੱਪ ਕਰਕੇ ਜਿਹੜੇ ਆ ਪਿਛਲੇ ਦੋ ਫੰਦੇ ਨੇ, ਇਹਨਾਂ ਨੂੰ ਆਪਾਂ ਅੱਗੇ ਲੈ ਕੇ ਆਵਾਂਗੇ ਤੇ ਇਹਦੇ ਵਿੱਚ ਆਪਾਂ ਫੇਰ ਇਹਨਾਂ ਨੂੰ ਇਹਨਾਂ ਨੂੰ ਪਿੱਛੇ ਲੈ ਜਾਵਾਂਗੇ ਤਿੰਨਾਂ ਨੂੰ, ਤੇ ਇਹਨਾਂ ਦੋ ਨੂੰ ਆਪਾਂ ਬੁਣ ਲਾਂਗੇ ਜੀ ਪਹਿਲਾਂ। ਇਸ ਤੋਂ ਬਾਅਦ ਤਿੰਨ ਦਾ ਇੱਕ ਬਣਾ ਦਾਂਗੇ। ਫਿਰ ਇਹਨਾਂ ਨੂੰ ਦੋ ਨੂੰ ਜਿਹੜੇ ਆਹ ਫੰਦੇ ਨੇ, ਇਹਨਾਂ ਨੂੰ ਲਾਵਾਂਗੇ। ਇਹਨਾਂ ਦੋ ਫੰਦਿਆਂ ਨੂੰ ਪਹਿਲਾਂ ਆਪਾਂ ਪਿੱਛੇ ਲੈ ਕੇ ਜਾਵਾਂਗੇ, ਇਹਨਾਂ ਤਿੰਨ ਨੂੰ ਆਪਾਂ ਅੱਗੇ ਲੈ ਆਵਾਂਗੇ। ਪਿੱਛਿਓਂ ਦੀ ਲੈ ਕੇ ਜਾਣੇ ਹਮੇਸ਼ਾ, ਮੂਹਰਿਓਂ ਦੀ ਸਿਲਾਈ ਨਹੀਂ ਪਾਉਣੀ। ਜਿਹੜੇ ਤੁਸੀਂ ਫੰਦੇ ਲੈਣੇ, ਪਿੱਛਿਓਂ ਦੀ ਲੈਣੇ ਨੇ। ਤਿੰਨ ਦਾ ਇੱਕ ਬਣਾ ਦਾਂਗੇ, ਫੇਰ ਦੋ ਬੁਣ ਦਾਂਗੇ। ਸਾਰੀ ਸਿਲਾਈ ਜੀ ਤੁਸੀਂ ਇਸੇ ਤਰ੍ਹਾਂ ਪਾਉਣੀ ਆ। ਬਹੁਤ ਹੀ ਜ਼ਿਆਦਾ ਸੌਖਾ ਡਿਜ਼ਾਈਨ ਆ, ਕੋਈ ਔਖਾ ਨਹੀਂ ਹੈਗਾ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।